ਸਰ, ਕੀ ਹੈ ਮਾਮਲਾ ਜੀ?
Under the honourable guidance of C P Jalandhar, Jalandhar Police Commissionerate ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਇੱਕ ਕੰਪਲੇਂਟ ਡਿਵੀਜ਼ਨ ਨੰਬਰ ਇੱਕ ਥਾਣੇ ਦੇ ਵਿੱਚ ਮਿਲੀ ਸੀ, ਜਿਹਦੇ ਵਿੱਚ ਕਿ ਕਿਸੇ ਨੌਜਵਾਨ ਦੇ ਨਾਲ ਧੋਖਾਧੜੀ ਹੋਈ ਸੀ, ਜਿਹਦੇ ਵਿੱਚ ਉਹਦਾ A T M card change ਕਰਕੇ ਉਹਦੇ ਅਕਾਊਂਟ ਚੋਂ ਸਤਾਰਾਂ ਹਜ਼ਾਰ ਰੁਪਏ ਪੈਸੇ ਕਢਾ ਲਏ ਸੀ। ਇਸ ਤੇ ਪੰਜ ਤਰੀਕ ਨੂੰ ਅਸੀਂ ਐਫ ਆਈ ਆਰ ਦਿੱਤੀ ਸੀਗੀ, ਫਿਫਥ ਆਫ ਫੈਬਰੂਅਰੀ ਨੂੰ ਐਫ ਆਈ ਆਰ ਦਿੱਤੀ ਸੀ, ਜਿਸ ਤੇ ਅਸੀਂ ਛੇ ਨੂੰ ਦੋ ਬੰਦੇ ਗ੍ਰਿਫਤਾਰ ਕੀਤੇ ਇਸ ਕੇਸ ਦੇ ਵਿੱਚ, ਜਿਨ੍ਹਾਂ ਦਾ ਨਾਮ ਹੈ ਦੋਸ਼ੀ ਕਮਲੇ ਅਮਲ ਤੇ ਦੂਸਰੇ ਦੋਸ਼ੀ ਦਾ ਨਾਮ ਹੈ ਸ਼ਿਵਮ ਕੁਮਾਰ। ਇਹਨਾਂ ਤੋਂ ਵੱਖ-ਵੱਖ ਬੈਂਕ ਦੇ ਨੌਂ A T M card ਬਰਾਮਦ ਹੋਏ ਤੇ ਹੋਰ ਵੀ A T M card ਇਹਨਾਂ ਤੋਂ ਪ੍ਰੋਗਰੈਸ ਦੇ ਵਿੱਚ ਹੈ, ਜੋ ਕਿ ਅਸੀਂ ਬਰਾਮਦ ਕਰਨੇ ਆ। ਇਹਨਾਂ ਨਾਲ ਇੱਕ ਹੋਰ ਬੰਦਾ ਇਨਵੋਲਵ ਹੈ, ਜਿਹਦੀ ਅਸੀਂ ਭਾਲ ਹੋਰ ਚੱਲ ਰਹੀ ਹੈ ਤੇ ਉਹਦੇ ਤੋਂ ਵੀ ਫਰਦਰ ਰਿਕਵਰੀ ਦੀ ਸਾਨੂੰ ਆਸ ਹੈ। ਇੱਕ ਅਪਾਚੇ ਰੰਗ ਦਾ, ਅ, ਅਪਾਚੇ ਮੇਕ ਦਾ ਬਾਈਕ ਸੀਗਾ ਚਿੱਟੇ ਰੰਗ ਦਾ, ਉਹ ਵੀ ਇਹਨਾਂ ਤੋਂ ਬਰਾਮਦ ਹੋਇਆ। ਇਹ ਇੱਕ ਵੱਡਾ ਆਰਗੇਨਾਈਜ਼ਡ ਕ੍ਰਾਈਮ ਕਰ ਰਹੇ ਹੈਗੇ ਸੀ। ਇਹਨਾਂ ਨੇ ਹੋਰ ਵੀ ਵਾਰਦਾਤਾਂ over the Jalandhar city plus ਕੁਝ ਹੋਰ ਡਿਸਟ੍ਰਿਕਟਸ 'ਚ ਵੀ ਇਹਨਾਂ ਨੇ ਪਹਿਲਾਂ ਅੰਜਾਮ ਦਿੱਤੀਆਂ ਹੈਗੀਆਂ ਤੇ ਇਸ ਚੀਜ਼ ਨੂੰ ਟਰੇਸ ਕਰਦੇ ਹੋਏ, ਇਹਨਾਂ ਨੂੰ ਟਰੈਕ ਕਰਦੇ ਹੋਏ ਸਾਨੂੰ ਇਹ ਵੱਡੀ ਕਾਮਯਾਬੀ ਮਿਲੀ, ਤਾਂ ਕਿ ਅਸੀਂ ਲੋਕਾਂ ਦੀ ਧੋਖਾਧੜੀ ਨਾਲ ਅ, ਲਿੱਤਾ ਗਿਆ ਪੈਸੇ ਨੂੰ ਅਸੀਂ ਵਾਪਸ ਉਹਨਾਂ ਨੂੰ ਜਸਟਿਸ ਤੱਕ ਲੈ ਕੇ ਜਾ ਸਕੀਏ। Thank you.